ਸਤਿ ਸ਼੍ਰੀ ਅਕਾਲ ਜੀ, ਮੈਂ ਇਹ ਸ਼ਾਂਤ ਇਸ ਵੇਲੇ ਫਰੀਦਕੋਟ ਦੇ ਕਿਲ੍ਹੇ ਨੂੰ ਜਿਹੜਾ ਖੋਲ੍ਹਿਆ ਗਿਆ ਹੈ ਕੁਝ ਦਿਨਾਂ ਵਾਸਤੇ ਸੰਗਤ ਦੇ ਦਰਸ਼ਨਾਂ ਲਈ, ਉੱਥੋਂ ਤੁਹਾਨੂੰ ਰਾਜਾ ਫਰੀਦਕੋਟ ਦੀਆਂ ਜਿਹੜੀਆਂ ਸ਼ਾਹੀ ਤੋਪਾਂ, ਉਹਨਾਂ ਦਾ ਦ੍ਰਿਸ਼ ਹੈ ਦਿਖਾ ਰਿਹਾ ਹਾਂ। ਦੱਸ ਦਈਏ ਕਿ ਇਸ ਕਿਲ੍ਹੇ ਨੂੰ ਕਾਫੀ ਸਮਾਂ ਬੰਦ ਰੱਖਿਆ ਗਿਆ ਹੈ ਤੇ ਹੁਣ ਕੁਝ ਸਮਾਂ ਪਹਿਲਾਂ ਕਿਲ੍ਹੇ ਨੂੰ ਸੰਗਤ ਦੇ ਦਰਸ਼ਨਾਂ ਵਾਸਤੇ ਖੋਲ੍ਹਿਆ ਗਿਆ ਹੈ। ਤਾਂ ਆਹ ਜਿਹੜੀ ਹੈ ਸਕਰੀਨ ਤੇ ਤੁਸੀਂ ਮੇਰੇ ਨਾਲ ਡਾਇਗਰਾਮ ਦੇਖ ਰਹੇ ਹੋ, ਇਹ ਰਾਜਾ ਫਰੀਦਕੋਟ ਦੀ ਇਸ ਜਗ੍ਹਾ ਤੇ ਰਾਜ ਸਭਾ ਲੱਗਦੀ ਹੁੰਦੀ ਸੀ, ਸਭਾ ਬੁਲਾਈ ਜਾਂਦੀ ਸੀ। ਇਹ ਥਾਂ ਹਾਲੇ ਵੀ ਲੌਕ ਹੈ, ਇੱਧਰ ਜਾਣ ਦੀ ਮਨਾਹੀ ਹੈ, ਬਕਾਇਦਾ ਬੈਰੀਕੇਟਿੰਗ ਕੀਤੀ ਹੋਈ ਹੈ, ਬੈਰੀਅਰ ਲੱਗੇ ਹੋਏ ਹੈ। ਇਹਦੇ ਨਾਲ ਦਿਖਾਵਾਂਗੇ, ਜਿਵੇਂ ਹੀ ਇਸ ਇਮਾਰਤ ਨੂੰ ਖੋਲ੍ਹਣ ਦੀ ਆਗਿਆ ਮਿਲੀ ਹੈ ਤਾਂ ਲੋਕਾਂ ਦੀ ਆਮਦ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ, ਵੱਖ-ਵੱਖ ਮੀਡੀਆਈ ਅਦਾਰੇ ਹੈ ਜਿਹੜੇ ਇੱਥੇ ਪਹੁੰਚੇ ਹੈ। ਤਾਂ ਹੇਠਾਂ ਸੰਗਤ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਵਾਂਗੇ, ਕਿੰਨੀ ਵੱਡੀ ਸੰਖਿਆ 'ਚ ਸੰਗਤ ਪਹੁੰਚੀ ਹੈ। ਇਹ ਉਹਨਾਂ ਤੋਪਾਂ ਦਾ ਦ੍ਰਿਸ਼ ਹੈ, ਨੇੜੇ ਤੋਂ ਤੁਹਾਨੂੰ ਦਿਖਾ ਦਈਏ, ਮਹਾਰਾਜਾ ਫਰੀਦਕੋਟ ਦੀਆਂ ਤੋਪਾਂ। ਦੂਜੇ ਪਾਸੇ ਸੰਗਤ ਦਾ ਇਕੱਠ ਕਾਫੀ ਵੱਡੀ ਸੰਖਿਆ ਦੇ ਵਿੱਚ ਹੈ, ਜਿਹੜੇ ਲੋਕ ਆਏ ਹੈ। ਇਹ ਕਿਲ੍ਹਾ ਖੋਲ੍ਹਿਆ ਗਿਆ ਹੈ। ਇਸ ਕਿਲ੍ਹੇ ਦੇ ਬਾਹਰ ਉਹ ਬਾਜ਼ਾਰ ਹੈ ਜਿੱਧਰੋਂ ਅਸੀਂ ਬਾਬਾ ਫਰੀਦ ਜੀ ਦੇ ਮੱਥਾ ਟੇਕਣ ਜਾਂਦੇ ਹਾਂ। ਤਾਂ ਅੱਗੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਅੰਦਰ ਜਿਸ ਥਾਂ ਤੇ ਬੈਠ ਕੇ ਬਾਬਾ ਫਰੀਦ ਜੀ ਨੇ ਤਪ ਕੀਤਾ ਸੀ। ਕਿਲ੍ਹਾ ਖੋਲ੍ਹਿਆ ਗਿਆ ਹੈ ਅੰਦਰੋਂ ਦਰਸ਼ਨਾਂ ਵਾਸਤੇ। ਮਤਲਬ ਮੇਰੀ ਸੁਰਤ 'ਚ ਤਾਂ ਸ਼ਾਇਦ ਮੈਨੂੰ ਲੱਗਦਾ ਇਹ ਪਹਿਲਾ ਮੌਕਾ ਹੀ ਹੈ, ਜਾਂ ਸ਼ਾਇਦ ਖੁੱਲ੍ਹਾ ਹੋਵੇ ਤਾਂ ਮੈਨੂੰ ਨਹੀਂ ਇਹਦਾ ਧਿਆਨ ਰਿਹਾ ਹੋਣਾ। ਇੱਥੇ ਅਲੱਗ-ਅਲੱਗ ਸਰਕਾਰੀ ਅਧਿਕਾਰੀ ਕਰਮਚਾਰੀ ਆਉਂਦੇ ਆ ਹਾਜ਼ਰੀ ਲਗਵਾਉਣ। ਤਾਂ ਨਿੱਕੇ ਨਿੱਕੇ ਬੱਚਿਆਂ ਦੇ ਖੇਲਣ ਲਈ ਵੀ ਜਗ੍ਹਾ ਦਾ ਪ੍ਰਬੰਧ ਹੈ। ਸੰਗਤ ਦੀ ਆਮਦ ਕਾਫੀ ਵੱਡੇ ਪੱਧਰ ਤੇ ਹੈ। ਅੰਦਰ ਆ ਕਿਲ੍ਹੇ ਦਾ ਬਾਜ਼ਾਰ ਵਾਲਾ ਪਾਸਾ ਆ ਗਿਆ ਜੀ, ਜਿੱਥੇ ਆਮ ਲੋਕ ਅੱਗੇ ਇਸ ਗੇਟ, ਇਹ ਗੇਟ ਬੰਦ ਹੁੰਦਾ ਸੀ, ਲੋਕ ਇਸ ਗੇਟ ਨੂੰ ਦੇਖਦੇ ਹੁੰਦੇ ਸੀ ਬਾਹਰ ਤੋਂ। ਤਾਂ ਅੰਦਰ ਆਹ ਵਾਲਾ ਸੀਨ ਹੈ ਜਿਹੜਾ ਪਹਿਲੀ ਵਾਰ ਗੌਰਮੈਂਟ ਨੇ ਓਪਨ ਕੀਤਾ ਹੈ ਲੋਕਾਂ ਨੂੰ ਉਹਨਾਂ ਦੇ ਵਿਰਸੇ ਪ੍ਰਤੀ ਬਾਬਾ ਫਰੀਦ ਜੀ ਦਾ ਤਪ ਸਥਾਨ ਦਿਖਾਉਣ ਲਈ, ਤੇ ਜਿਹੜੇ ਫਰੀਦਕੋਟ ਰਿਆਸਤ ਦਾ ਸਿਸਟਮ ਸੀ ਜਿਹੜਾ, ਇਹਦੇ ਵਿੱਚ ਬਕਾਇਦਾ ਤੌਰ ਤੇ ਇੱਕ ਬੋਰਡ ਲਗਾ ਕੇ ਲਿਖਿਆ ਹੋਇਆ ਤਪ ਸਥਾਨ ਬਾਬਾ ਸ਼ੇਖ ਫਰੀਦ ਜੀ। ਤਸਵੀਰਾਂ ਅੰਦਰਲੀਆਂ ਵੀ ਦਿਖਾਵਾਂਗੇ। ਸੰਗਤ ਦਾ ਕਾਫੀ ਇਕੱਠ ਹੈ, ਕਿਉਂਕਿ ਇਹ ਚੀਜ਼ ਅਜੇ ਇਹ ਨਹੀਂ ਕਨਫਰਮ ਹੋਇਆ ਵੀ ਇਹ ਕਿੰਨੀ ਦੇਰ ਬਾਅਦ ਓਪਨ ਹੋਇਆ ਹੈ। ਅੰਦਰ ਸੰਗਤ ਦਾ ਰਸ਼ ਕਾਫੀ ਜ਼ਿਆਦਾ ਆ।
ਕਾਫੀ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ। ਜਿਵੇਂ ਹੀ ਅੰਦਰ ਜਾਂਦੇ ਹਾਂ, ਤੁਹਾਨੂੰ ਅੰਦਰਲਾ ਦ੍ਰਿਸ਼ ਵੀ ਪ੍ਰੋਪਰ ਦਿਖਾਵਾਂਗੇ। ਇਹ ਉਹ ਸਥਾਨ ਹੈ ਜਿੱਥੇ ਬਾਬਾ ਫ਼ਰੀਦ ਜੀ ਨੇ ਤਪ ਕੀਤੇ ਸੀ, ਤਪੱਸਿਆ ਕੀਤੀ ਸੀ। ਪਹਿਲਾਂ ਬਾਹਰ ਦੀਆਂ ਤਸਵੀਰਾਂ ਦੇਖ ਰਹੇ ਸੀ ਤੁਸੀਂ ਮੇਰੇ ਨਾਲ। ਸੰਗਤ ਦਾ ਇਕੱਠ ਦੇਖ ਲਓ। ਇਹਦੇ ਨਾਲ ਤਪ ਸਥਾਨ ਦੇ ਵਿੱਚ ਆ ਬਣੇ ਹੋਏ ਛੋਟੇ ਛੋਟੇ ਆਲੇ, ਉੱਪਰ ਇਮਾਰਤ ਹੈ। ਇਹਨੂੰ ਕੁਝ ਦਿਨ ਪਹਿਲਾਂ ਹੀ ਤਾਜ਼ਾ ਰੰਗ ਕੀਤਾ ਹੋਇਆ ਲੱਗਦਾ ਹੈ। ਤਾਂ ਆਹ ਇਸ ਕਿਲ੍ਹੇ ਦੀਆਂ ਬਾਹਰਲੀਆਂ ਦੀਵਾਰਾਂ। ਤਾਂ ਸੰਗਤ ਦਾ ਇਕੱਠ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਈਏ। ਕਾਫੀ ਵੱਡੀ ਸੰਖਿਆ ਦੇ ਵਿੱਚ ਜਿਹੜੀ ਇੱਥੇ ਲੋਕਾਂ ਦੀ ਆਮਦ ਹੈ, ਲੋਕ ਪਹੁੰਚੇ ਆ। ਮੋਟਿਵ ਸੀ ਸ਼ੇਖ ਫ਼ਰੀਦ ਜੀ ਦੇ ਤਪ ਸਥਾਨ ਦੇ ਦਰਸ਼ਨ ਕਰਨੇ। ਇਸ ਕਿਲ੍ਹੇ ਨੂੰ ਜਿਹੜਾ ਖੋਲ੍ਹਿਆ ਗਿਆ ਹੈ, ਵੀਹ ਤਰੀਕ ਤੱਕ ਜਿਹੜਾ ਇਸ ਸਥਾਨ ਨੇ ਖੁੱਲ੍ਹਿਆ ਰਹਿਣਾ। ਥੋੜ੍ਹਾ ਜ਼ੂਮ ਕਰਕੇ ਦਿਖਾਵਾਂਗੇ ਤਸਵੀਰਾਂ ਨੂੰ। ਤਸਵੀਰਾਂ ਦੇ ਵਿੱਚ ਸਾਹਮਣੇ ਦਿਸ ਰਹੀ ਹੈ ਤਸਵੀਰ ਜਿਹੜੀ ਇੱਥੋਂ ਦੀ ਸੰਗਤ ਅੰਦਰ ਜਾਂਦੀ ਹੈ ਤਾਂ ਬਾਬਾ ਫ਼ਰੀਦ ਜੀ ਦੇ ਤਪ ਸਥਾਨ ਤੇ ਨਤਮਸਤਕ ਹੋ ਕੇ ਲੋਕ ਹੈ ਜਿਹੜੇ ਨਾਲ ਦੀ ਨਾਲ ਵਾਪਸ ਆਉਂਦੇ। ਇੱਕ ਪੈਟਰਨ ਬੜਾ ਵਧੀਆ ਐਡਜਸਟ ਕੀਤਾ ਹੈ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਸਕਰੀਨ ਦੇ ਵਿੱਚ ਜਿਹੜੇ ਲੈਫਟ ਹੈਂਡ ਸਾਈਡ ਸਰਦਾਰ ਜੀ ਖੜ੍ਹੇ ਆ ਰੈੱਡ ਟਰਬਨ ਵਾਲੇ, ਉਹ ਇਸੇ ਡਿਊਟੀ ਵਾਸਤੇ ਖੜ੍ਹੇ ਕੀਤੇ ਆ ਡੰਡਾ ਫੜਾ ਕੇ ਵੀ ਸਿਲੈਕਟਡਲੀ ਇੱਕ ਵਾਰ ਤੀਹ ਤੋਂ ਪੈਂਤੀ ਚਾਲੀ ਲੋਕਾਂ ਨੂੰ ਲੰਘਾਇਆ ਜਾਂਦਾ ਹੈ। ਜਿੰਨੀ ਦੇਰ 'ਚ ਉਹ ਮੱਥਾ ਟੇਕ ਕੇ ਫਿਰ ਇਸ ਰਸਤੇ ਰਾਹੀਂ ਵਾਪਸ ਆਉਂਦੇ ਆ, ਤਾਂ ਉਸ ਤੋਂ ਬਾਅਦ ਜਿਹੜਾ ਅਗਲੇ ਸ਼ਰਧਾਲੂਆਂ ਨੂੰ ਅਗਾਂਹ ਹੋਣ ਦਿੱਤਾ ਜਾਂਦਾ ਹੈ। ਦੋ ਤਿੰਨ ਦਿਨਾਂ ਦਾ ਵਕਫਾ ਰਹਿ ਗਿਆ ਹੈ, ਰਸ਼ ਨੇ ਹੋਰ ਵਧਣਾ ਹੈ ਇਸ ਤੋਂ ਬਾਅਦ, ਕਿਉਂਕਿ ਜਿਵੇਂ ਜਿਵੇਂ ਇਹ ਗੱਲ ਫੈਲ ਰਹੀ ਹੈ, ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਬਾਬਾ ਫ਼ਰੀਦ ਜੀ ਦਾ ਤਪ ਸਥਾਨ ਜਿਹੜਾ ਸੰਗਤ ਨੂੰ ਦਰਸ਼ਨ ਕਰਨ ਵਾਸਤੇ ਖੋਲ੍ਹਿਆ ਗਿਆ ਹੈ। ਤਾਂ ਕਿਲ੍ਹੇ ਦੀਆਂ ਕੰਧਾਂ ਦਿਖਾ ਦਈਏ ਨਾਲ ਨਾਲ ਤੁਹਾਨੂੰ, ਉੱਚੀਆਂ ਉੱਚੀਆਂ ਅਸਮਾਨ ਨੂੰ ਛੂੰਹਦੀ ਇਮਾਰਤ ਤੇ ਪੁਰਾਤੱਤਵ ਵਿਭਾਗ ਵੱਲੋਂ ਕੀਤੀ ਜਾਂਦੀ ਇਹਦੀ ਸਾਂਭ ਸੰਭਾਲ। ਤੇ ਜਿਵੇਂ ਅੰਦਰ ਜਾਵਾਂਗੇ ਤੁਹਾਨੂੰ ਉਹ ਦ੍ਰਿਸ਼ ਵੀ ਸਿੱਧਾ ਦਿਖਾਵਾਂਗੇ। ਬਿਲਕੁਲ ਜੀ, ਤਸਵੀਰਾਂ ਦੇ ਵਿੱਚ ਦਿਖਾ ਦਈਏ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਦੀਆਂ ਤਸਵੀਰਾਂ, ਜਿੱਥੇ ਆਪਾਂ ਪਹਿਲਾਂ ਰੁਕੇ ਸੀ। ਤਾਂ ਸੰਗਤ ਦਾ ਇਕੱਠ ਤੇ ਦੂਜੇ ਪਾਸੇ ਕਿਲ੍ਹੇ ਦੀਆਂ ਅਸਮਾਨ ਛੂੰਹਦੀਆਂ ਦੀਵਾਰਾਂ ਤੇ ਇਸ ਪਾਸੇ ਖੜ੍ਹੇ ਉਹ ਸੇਵਾਦਾਰ ਜਿਨ੍ਹਾਂ ਦੀ ਚਰਚਾ ਆਪਾਂ ਪਹਿਲਾਂ ਕੀਤੀ ਸੀ। ਤਾਂ ਆਹ ਸੰਗਤ ਹੈ, ਸੰਗਤ ਨੂੰ ਇੱਥੇ ਰੋਕਿਆ ਗਿਆ ਹੈ।
ਸਟੈਪ ਬਾਏ ਸਟੈਪ ਲੋਕਾਂ ਨੂੰ ਅੰਦਰ ਭੇਜਿਆ ਜਾਂਦਾ ਹੈ ਤਾਂ ਜੋ ਕਿਸੇ ਨੂੰ ਆਉਣ ਜਾਣ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪ੍ਰਸ਼ਾਸਨ ਨੇ ਅਰੇਂਜਮੈਂਟ ਬਹੁਤ ਵਧੀਆ ਕੀਤਾ ਹੈ। ਤਸਵੀਰਾਂ ਜਿਹੜੀ ਚੀਜ਼ ਇੱਕ ਤੁਹਾਨੂੰ ਸਪੈਸ਼ਲ ਦਿਖਾਉਣੀ ਸੀ, ਆਹ ਲੱਕੜ ਦਾ ਕੀਤਾ ਹੋਇਆ ਕੰਮ ਹੈ ਜਿਹੜਾ, ਆਹ ਜੰਗਲੇ ਦਰਵਾਜ਼ਿਆਂ ਦੇ ਉੱਪਰ ਕਢਾਈ ਹੈ, ਲੱਕੜ ਦੀ ਕਢਾਈ ਕਾਰੀਗਰੀ ਕਿੰਨੀ ਵਧੀਆ ਕੀਤੀ ਹੋਈ ਹੈ। ਇਸ ਪਾਸੇ ਵੀ ਤਸਵੀਰ ਤੁਹਾਨੂੰ ਥੋੜ੍ਹੀ ਜਿਹੀ ਮੈਂ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਰਸਤਾ ਹੈ ਜਿੱਧਰ ਦੀ ਸ਼ਰਧਾਲੂ ਪਹਿਲਾਂ ਇੱਥੋਂ ਦੀ ਐਂਟਰੀ ਹੁੰਦੀ ਹੈ ਇਸ ਜਗ੍ਹਾ ਤੋਂ, ਤੇ ਫਿਰ ਸਾਰਾ ਕੁਝ ਅੰਦਰ ਤਪ ਸਥਾਨ ਦੇਖ ਕੇ ਤੇ ਇਸ ਜਗ੍ਹਾ ਤੋਂ ਜਿਹੜੇ ਹੈ ਸ਼ਰਧਾਲੂ ਬਾਹਰ ਆ ਜਾਂਦੇ ਨੇ। ਤੇ ਤਸਵੀਰਾਂ 'ਚ ਬੈਕਯਾਰਡ ਵੀ ਦਿਖਾ ਦਈਏ, ਇਕੱਠ ਸ਼ਰਧਾਲੂਆਂ ਦਾ ਕਾਫੀ ਵਿਸਥਾਰ ਦੇ ਨਾਲ ਤੁਸੀਂ ਦੇਖ ਰਹੇ ਹੋ। ਕਾਫੀ ਸਮੇਂ ਬਾਅਦ ਇਸ ਜਗ੍ਹਾ ਨੂੰ ਜਿਹੜਾ ਸ਼ਰਧਾਲੂਆਂ ਦੇ ਦਰਸ਼ਨਾਂ ਵਾਸਤੇ ਖੋਲ੍ਹਿਆ ਗਿਆ ਆ। ਤਸਵੀਰਾਂ ਦੇ ਵਿੱਚ ਇੱਧਰ ਸਪੈਸ਼ਲ ਜਗ੍ਹਾ ਵੀ ਰੱਖੀ ਗਈ ਹੈ ਮੀਡੀਆ ਦੇ ਖੜ੍ਹਨ ਵਾਸਤੇ ਕਿ ਲੋਕ ਖੜ੍ਹ ਕੇ ਸਾਰਿਆਂ ਦੀ ਕਵਰੇਜ ਕਰ ਸਕਣ ਪ੍ਰੋਪਰਲੀ, ਕਿਸੇ ਨੂੰ ਕੋਈ ਸਮੱਸਿਆ ਨਾ ਆਵੇ। ਤਾਂ ਜਿਵੇਂ ਹੀ ਬਸ ਥੋੜ੍ਹੇ ਚਿਰ ਦੇ ਵਿੱਚ ਅਗਾਂਹ ਐਂਟਰੀ ਮਿਲ ਜਾਣੀ ਹੈ। ਪ੍ਰੋਟੋਕੋਲ ਨਹੀਂ ਤੋੜਨਾ ਚਾਹੀਦਾ, ਚਾਹੇ ਜਿਸ ਚੀਜ਼ ਦਾ ਵੀ ਹੁੰਦਾ ਹੈ। ਸਾਡੀ ਸਹੂਲਤ ਲਈ ਬਣਾਇਆ ਜਾਂਦਾ ਪ੍ਰੋਟੋਕੋਲ, ਚਾਹੇ ਕਿਤੇ ਕੋਈ ਬੈਰੀਅਰ ਲੱਗਿਆ ਹੁੰਦਾ। ਸਾਰਿਆਂ ਦੀ ਸਹੂਲਤ ਹੀ ਇਹਨਾਂ ਗੱਲਾਂ ਵਿੱਚ ਹੁੰਦੀ ਹੈ ਕਿ ਆਪਾਂ ਉਹਨਾਂ ਨਿਯਮਾਂ ਨੂੰ ਫੋਲੋ ਕਰੀਏ। ਬਾਣੀ ਦਾ ਉਚਾਰਨ ਵੀ ਸ਼ੁਰੂ ਹੋ ਚੁੱਕਿਆ ਹੈ। ਅੰਦਰੋਂ ਜਿਹੜਾ ਸੰਗਤ ਦਾ ਆਗਮਨ ਹੈ, ਅੰਦਰ ਵੀ ਸੰਗਤ ਦੀ ਜਿਹੜੀ ਚਹਿਲ ਪਹਿਲ ਹੈ, ਜਿੰਨੀ ਕੁ ਇਸ ਥਾਂ ਤੋਂ ਦਿਖਾਈ ਜਾ ਸਕਦੀ ਹੈ, ਤੁਹਾਨੂੰ ਦਿਖਾ ਰਿਹਾ। ਦੂਜੇ ਪਾਸੇ ਤਸਵੀਰ ਨੰਨੇ ਮੁੰਨੇ ਬੱਚੇ ਜਿਹੜੇ ਅੰਦਰ ਜਾ ਕੇ ਹੁਣੇ ਹੁਣੇ ਬਾਹਰ ਆਏ ਆ। ਇਸ ਤੋਂ ਬਾਅਦ ਅਗਲੀਆਂ ਤਸਵੀਰਾਂ ਤੁਹਾਨੂੰ ਤਪ ਸਥਾਨ ਦੇ ਅੰਦਰ ਦੀਆਂ ਦਿਖਾਵਾਂਗੇ। ਠੀਕ ਇਸ ਵੇਲੇ ਅਸੀਂ ਅੰਦਰ ਪਹੁੰਚ ਚੁੱਕੇ ਹਾਂ ਉਸ ਇਮਾਰਤ ਦੇ ਜਿੱਥੇ ਬਾਬਾ ਫ਼ਰੀਦ ਜੀ ਨੇ ਤਪ ਕੀਤਾ ਸੀ। ਤਸਵੀਰਾਂ ਦੇ ਵਿੱਚ ਫਰੀਦਕੋਟ ਦੇ ਮਹਾਰਾਜੇ ਦੇ ਕਿਲ੍ਹੇ ਅੰਦਰਲਾ ਉਹ ਤਪ ਸਥਾਨ ਇਸ ਵੇਲੇ ਤੁਸੀਂ ਮੇਰੇ ਨਾਲ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ, ਜਿੱਥੇ ਅੰਦਰ ਇਸ ਵਾਰ ਪਹਿਲੀ ਵਾਰ ਪੰਜਾਬ ਸਰਕਾਰ ਨੇ ਇਸ ਤਪ ਸਥਾਨ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਨ ਦਾ ਮੌਕਾ ਪੰਜਾਬ ਵਾਸੀਆਂ ਨੂੰ ਦਿੱਤਾ ਹੈ ਅਤੇ ਇਸ ਦਾ ਲਾਭ ਉਠਾਉਣ ਵਾਸਤੇ ਹਜ਼ਾਰਾਂ ਸ਼ਰਧਾਲੂ ਪ੍ਰਤੀ ਦਿਨ ਇੱਥੇ ਨਤਮਸਤਕ ਹੋ ਰਹੇ ਹਨ। ਤਸਵੀਰਾਂ ਦੇ ਵਿੱਚ ਬਾਬਾ ਫ਼ਰੀਦ ਜੀ ਦੀ ਤਸਵੀਰ, ਸਾਹਮਣੇ ਜਗਦੀ ਜੋਤ ਅਤੇ ਹਾਜ਼ਰੀਨ ਲੋਕ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰ ਰਹੇ ਹਨ।
ਇਸ ਦੇ ਨਾਲ ਹੀ ਇਸ ਸ਼ੀਸ਼ੇ ਵਿੱਚ ਦਿਖਾਈ ਦਿੰਦੀ ਜੋਤ ਅਤੇ ਜੋਤਾਂ ਤੋਂ ਖੱਬੇ ਪਾਸੇ ਵਾਲੇ ਪਾਸੇ ਉਹ ਸਥਾਨ ਭੋਰਾ ਹੈ ਜੋ ਸ਼ੀਸ਼ੇ ਵਿੱਚ ਸਪਸ਼ਟ ਦਿਖਾਈ ਦੇ ਰਿਹਾ ਹੈ। ਇਸ ਸਥਾਨ ਤੇ ਬੈਠ ਕੇ ਬਾਬਾ ਫ਼ਰੀਦ ਜੀ ਨੇ ਤਪੱਸਿਆ ਕੀਤੀ ਸੀ।